ਸਿਉਣਾ ਬੇਬੇ 22,000 ਰੁਪਏ ਸੀ ਅੱਜ ਤੋਂ ਠੀਕ 12 ਸਾਲ ਪਹਿਲਾਂ, ਹੁਣ 1,48,000 ਹੈ। ਸਰੋਂ ਦਾ ਤੇਲ, ਖੰਡ, ਪੈਟਰੋਲ, ਡੀਜ਼ਲ, ਗਰੀਬ ਤੋਲਾ ਸਿਉਣਾ ਲੈ ਸਕਦਾ ਹੈ? ਇਹ ਮੋਦੀ ਸਾਹਿਬ ਨੇ ਕੀਤਾ ਹੈ। ਆ ਹਾਲਾਤ ਜਿਹੜੇ ਮਾੜੇ ਹੋਏ ਆ ਮਹਿੰਗਾਈ 'ਚ, ਗਰੀਬ ਤਾਂ ਮਾਰਤਾ। ਤੁਹਾਡਾ ਮੁੰਡਾ ਕੋਈ ਨੌਕਰੀ ਲਾਇਆ? ਤੁਹਾਡੇ ਮੁੰਡੇ ਨੂੰ ਪਹਿਲਾਂ ਫੌਜ 'ਚ ਭਰਤੀ ਹੋ ਜਾਂਦਾ ਸੀ, ਹੁਣ ਫੌਜ 'ਚ 4 ਸਾਲਾਂ ਬਾਅਦ ਰਿਟਾਇਰ ਕਰ ਦਿੰਦੇ।
ਉਹੀ ਹੋ ਜਾਣਾ ਇਹ ਸਾਰਾ ਪੰਜ।
ਸੋ ਨਰੇਗਾ ਬੰਦ ਕਰਦਾ ਜਾਂਦਾ ਤੇ ਅਡਾਨੀ ਤੇ ਅੰਬਾਨੀ ਨੂੰ ਪੈਸੇ ਦੇਈ ਜਾਂਦਾ। ਉਹ ਅੰਬਾਨੀ ਜਿਹਦੇ ਕੁੱਤੇ 5 ਕਰੋੜ ਦੀ ਕਾਰ 'ਚ ਚੱਲਦੇ ਆ। ਸੋ ਅਸੀਂ ਤੁਹਾਡੀ ਲੜਾਈ ਲੜਨ ਵਾਸਤੇ ਭੂਪੇਸ਼ ਬਘੇਲ ਜੀ ਦੀ ਅਗਵਾਈ ਚ ਆਏ ਹਾਂ ਤੇ ਤੁਸੀਂ ਸਾਡਾ ਸਾਥ ਦੇਣਾ ਤੇ ਅਸੀਂ ਇਹ ਕਾਨੂੰਨ ਵਾਪਸ ਕਰਾਵਾਂਗੇ। ਦਿਓਗੇ ਸਾਥ? ਨਾ ਨਾ, ਕਈ ਤਾਂ ਐਵੇਂ ਸਿਰ ਹਿਲਾਈ ਜਾਂਦੀਆਂ, ਬੋਲਦੀਆਂ ਹੀ ਨਹੀਂ। ਬੇਬੇ, ਬੇਬੇ ਤੂੰ ਸਾਥ ਦੇਂਗੀ?
ਹਾਂਜੀ, ਪੂਰਾ ਸਾਥ ਦੇਵਾਂਗੇ।
ਚਲੋ ਜਿਉਂਦੀਆਂ ਰਹੋ, ਜਿਉਂਦੀਆਂ ਰਹੋ ਮੇਰੀਆਂ ਮਾਵਾਂ ਭੈਣਾਂ। ਠੀਕ ਹੈ ਜੀ। ਤੇ ਆਹ ਮੁੰਡਾ ਹੈਗਾ ਸਾਡਾ, ਇਹਦਾ ਵੀ ਧਿਆਨ ਰੱਖਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ।